ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਖਿਆਲੀ ਵਾਲਾ, ਬਾਈ ਸਿਮਰਜੀਤ ਸਿਮਰੇ ਦੇ ਘਰੋਂ ਆਪਾਂ ਇੱਕ ਤਾਜੀ ਸੂਈ ਗਾਂ ਦਿਖਾ ਰਹੇ ਹਾਂ। ਸਿਹਤ ਪੱਖੋਂ ਭਾਵੇਂ ਮਿੱਤਰੋ ਫਿੱਕੀ ਹੈ, ਰੰਗ ਚੰਗਾ, ਸਰੀਰ ਦੀ ਬਣਤਰ ਚੰਗੀ ਹੈ। ਕਦੋਂ ਸੂਈ ਹੈ, ਇਹਦੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਪਹਿਲਾਂ ਤੁਹਾਨੂੰ ਥਣ ਲੇਵੇ ਦੀ ਬਣਤਰ ਆਪਾਂ ਮਿੱਤਰੋ ਤੁਹਾਨੂੰ ਦਿਖਾ ਦਈਏ। ਥਣ ਲੇਵੇ ਦੀ ਪੂਰੀ ਸਾਫ਼ ਹੈ, ਜੇਰ ਹਜੇ ਪੈਣੀ ਆ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਠੀਕ ਹੈ ਸਿਹਤਾਂ?
ਬਹੁਤ ਵਧੀਆ ਬਾਈ।
ਸੂਆ ਕਿਹੜਾ ਜੀ ਗਾਂ ਦਾ?
ਇਹ ਸਾਡੇ ਕੋਲੇ ਬਾਈ ਤੀਜਾ ਸੂਆ ਸੂਈ ਸਾਡੇ ਕੋਲੇ।
ਤੀਜਾ ਸੂਆ ਸੂੰਦੀ ਆ।
ਹਾਂਜੀ ਹਾਂ।
ਦੁੱਧ ਕਿੰਨਾ ਕੁ ਦਿੱਤਾ ਵਾ?
ਦੁੱਧ ਸਾਡੇ ਕੋਲੇ ਬਾਈ, ਸਾਡੇ ਕੋਲੇ ਇਹਨੇ ਤੇਈ ਲੀਟਰ ਵੀ ਦਿੱਤਾ ਪਹਿਲੇ ਸੂਏ, ਦੂਜੇ ਸੂਏ ਸਾਡੇ ਕੋਲੇ ਇਹਨੇ ਅਠਾਰਾਂ ਕੁ ਲੀਟਰ ਰਹਿ ਗਈ ਸੀਗੀ ਤੇ ਬਾਕੀ ਸੇਵਾ ਤੇ ਆ।
ਠੀਕ ਹੈ। ਮੰਨ ਲਾ ਵੀ ਅਠਾਰਾਂ ਵੀਹ ਲੀਟਰ ਕੱਢੂ ਇਸ ਵਾਰ ਵੀ।
ਅਠਾਰਾਂ ਵੀਹ ਲੀਟਰ ਬਾਈ, ਹਾਂ ਸੇਵਾ ਤੇ ਆ। ਉਹ ਬੰਦੇ ਦਾ ਹਰ ਜਿਹੜੇ ਬੰਦੇ ਕੋਲੇ ਵਧੀਆ ਗਿਆਨ ਗੋਰਾ ਬੰਦਾ ਉਹ ਲੈ ਜਾਂਦਾ ਦੁੱਧ, ਠੀਕ ਹੈ, ਵਧੀਆ।
ਠੀਕ ਹੈ। ਇਹ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਬਾਈ ਹੋ ਗਏ ਤਿੰਨ ਕੁ ਘੰਟੇ ਹੋ ਗਏ ਇਹਨੂੰ, ਤਿੰਨ ਘੰਟੇ ਹੋ ਗਏ।
ਤਿੰਨ ਘੰਟੇ। ਬੱਚਾ ਮਗਰ ਕੀ ਹੈ?
ਬੱਚਾ ਬਾਈ ਇਹਦੇ।
ਮਗਰ ਬੱਚਾ। ਤੋਰੋਂਗੇ ਜੀ ਇੱਕ ਵਾਰੀ? ਤੀਜੇ ਸੂਏ ਸੂਣੀ ਹੈ ਜੀ, ਸੂਈ ਹੈ। ਸਿਹਤ ਪੱਖੋਂ ਜ਼ਰੂਰ ਫਿੱਕੀ ਆ, ਥਣਲੇ ਵੀ ਦੀ ਮਿੱਤਰੋ ਪੂਰੇ ਸਾਫ ਆ, ਖੁੱਲੀ ਝੋਲੀ ਵਾਲੀ ਆ ਤੇ ਮਗਰ ਬੱਚਾ ਹੈ। ਦੁੱਧ ਬਾਈ ਕਹਿੰਦਾ ਵੀ ਬਾਈ ਤੇਈ ਵੀ ਕੱਢਿਆ ਪਿਛਲੇ ਸੂਏ, ਅਠਾਰਾਂ ਤੇ ਰਹਿ ਗਈ ਸੀ ਤੇ ਐਤਕੀ ਵਾਰ ਫੇਰ ਮਿੱਤਰੋ ਜਿਹੜੇ ਹਿਸਾਬ ਨਾਲ ਤਿਆਰੀ ਹੈ ਵੀ ਅਠਾਰਾਂ ਵੀਹ ਲੀਟਰ ਕੱਢ ਸਕਦੀ ਹੈ। ਅੱਗੇ ਤੁਹਾਡੀ ਸਮਝ ਹੈ, ਸਿਹਤ ਪੱਖੋਂ ਥੋੜੀ ਜ਼ਰੂਰ ਫਿੱਕੀ ਹੈ।
ਬਾਕੀ ਸੇਵਾ ਤੇ ਆ ਬਾਈ।
ਜੇ ਚੰਗੀ ਸੇਵਾ ਹੋ ਜਾਂਦੀ ਹੈ ਤਾਂ ਦੁੱਧ ਜਿੰਨਾ ਬਾਈ ਦੇ ਦੱਸਣ ਦੇ ਮੁਤਾਬਕ ਕੱਢਿਆ ਉਹਨਾਂ ਕੱਢੂਗੀ। ਬੰਦ ਜੀ ਬਸ। ਮਗਰ ਬੱਚਾ ਹੈ ਤੇ ਹਜੇ ਜੇਰ ਪੈਣੀ ਹੈ। ਅਰੇ ਹਾਂਜੀ, ਠੰਡੀ ਸੀਲ ਬਹੁਤ ਹੈ,
ਸੀਲ ਬਹੁਤ, ਸੀਲ ਬਹੁਤ ਆ ਬਾਈ। ਕੋਈ ਇਹਦੇ ਵਿੱਚ ਇਹ ਨਹੀਂ ਕਿ ਵੀ ਮੰਨ ਲਾ ਵੀ ਬੰਦੇ ਦੇ ਚ ਹੱਥ ਲੱਗੀ ਆ, ਜਿਵੇਂ ਬੁੜੀ ਵਜੇ, ਕੁੜੀ ਵਜੇ, ਕੁਛ ਵੀ ਕੋਈ ਜਵਾਕ ਖੇਡੀ ਆ ਯਾਰ, ਮਤਲਬ ਹੀ ਨਹੀਂ ਯਾਰ।
ਕੋਈ ਵੀ ਪਰਿਵਾਰ ਦਾ ਮੈਂਬਰ ਕੱਢ ਸਕਦਾ।
ਮੈਂ ਮੰਨ ਲਾ ਵੀ ਯਾਰ ਓਪਰਾ ਕਰਦੇ ਕਿਉਂਕਿ ਸਾਡਾ ਘਰ ਥੋੜਾ ਪੁਰਾਣਾ, ਇੱਧਰ ਕੋਈ ਆਉਣਾ ਜਾਣਾ ਘੱਟ ਆ, ਠੀਕ ਆ।
ਓਕੇ ਓਕੇ
ਬੰਦਾ ਜਿਵੇਂ ਮਰਜ਼ੀ ਹੱਥ ਉੱਤੇ ਲਾਈ ਜਾਵੇ।
ਓਕੇ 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 ਹੁਣ ਆਪਾਂ ਫਿਰ ਰੇਟ ਕੀ ਕਰਤਾ ਜੀ ਇਹਦਾ?
ਰੇਟ ਬਾਈ ਇਹਦਾ ਜਮਾਂ ਸੱਠ ਲਾਵਾਂਗੇ।
ਸੱਠ ਹਜ਼ਾਰ।
ਹਾਂਜੀ, ਉਹਦੇ ਵਿੱਚੋਂ ਥੋੜਾ ਮੋਟਾ ਮਾਣ ਤਾਣ ਮਾਣ ਤਾਣ ਹੋ ਜਾਊਗਾ ਬਾਈ।
ਠੀਕ ਹੈ, ਤੇ ਮਾਨਤਾਨ ਹੋ ਜਾਊਗਾ। ਤੇ ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਉਨੱਤੀ ਅੱਸੀ,
ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਜ਼ੀਰੋ ਉਨੱਤੀ ਅੱਸੀ।
ਜ਼ੀਰੋ ਉਨੱਤੀ ਅੱਸੀ। ਪਿੰਡ ਆਪਣਾ ਖਿਆਲੀ ਵਾਲਾ, ਸੈਂਟਰ ਜੇਲ੍ਹ ਦੇ ਕੋਲ ਹੀ ਹੈ ਜੀ। ਸੈਂਟਰ ਜੇਲ੍ਹ ਬਠਿੰਡਾ, ਹਾਂਜੀ, ਸੈਂਟਰ ਜੇਲ੍ਹ ਤੋਂ ਦੋ ਕਿਲੋਮੀਟਰ ਦੂਰ ਪਿੰਡ ਆਪਣਾ ਖਿਆਲੀ ਵਾਲਾ ਜੀ।
ਹਾਂ, ਜਿੱਥੇ ਜੇਲ੍ਹ ਆ ਹਨਾ। ਇੱਧਰਲੇ ਪਾਸੇ ਰਹਿ ਗਏ ਭੋਖੜਾ, ਗੋਨਿਆਣਾ।
ਪਿੰਡ ਭੋਖੜਾ ਰਹਿ ਗਿਆ, ਗੋਬਿੰਦਪੁਰਾ ਰਹਿ ਗਿਆ, ਜੰਡਾਂ ਵਾਲਾ, ਹਰਰਾਏਪੁਰ, ਜੋਗਾਨੰਦ, ਇਹਨਾਂ ਪਿੰਡਾਂ ਦੇ ਵਿਚਾਲੇ ਹੈ ਜੀ, ਵਿਚਾਲੇ ਆ ਜੀ।
ਹਾਂਜੀ, ਵਿਚਾਲੇ ਜੀ ਹੈ ਨਾ। ਧੰਨਵਾਦ।
ਹਾਂਜੀ।